ਇਹਨੂੰ ਪ੍ਰਮੋਟ ਕੀਤਾ ਜਾਂਦਾ ਕਲਾਕਾਰਾਂ ਦੇ ਥਰੂ।
ਮੈਂ ਨਾ ਇਹੀ ਗੱਲ ਕਰਨ ਲੱਗੀ ਸੀਗੀ ਕਿ ਉਹ ਆਪ ਤੇ ਬੜੇ ਫਿੱਟ ਨੇ, ਜਿਮ ਕਰਦੇ ਨੇ, ਪਰ ਤੰਬਾਕੂ ਨੂੰ, ਸਿਗਰਟ ਨੂੰ ਪ੍ਰਮੋਟ ਕਰਦੇ ਨੇ।
ਹਾਂ, ਫਿਰ ਹਾਂ ਹਾਂ ਪ੍ਰਮੋਟ ਕਰਨ ਲਈ ਵੱਡੇ ਵੱਡੇ ਕਲਾਕਾਰ, ਕਲਾਕਾਰਾਂ ਦੇ ਵਿੱਚੋਂ ਵੀ ਲੜਕੀਆਂ ਕਲਾਕਾਰ ਵੀ, ਉਹ ਜਦੋਂ ਉਹਨਾਂ ਸੂਟਾ ਲਾ ਕੇ ਸਵਰਲਿੰਗ ਕਰਦੇ ਕੱਢਦੀਆਂ ਤੇ ਬੰਦਾ ਕਹਿੰਦਾ ਵੀ ਕਮਾਲ ਹੈ, ਤਮਾਕੂ ਤਾਂ ਪੀ ਲੈਣਾ ਚਾਹੀਦਾ। ਕਰੋੜਾਂਪਤੀ ਤਮਾਕੂ ਪੀਣ ਨਾਲ। ਔਰ ਕਿਹਾ ਜਾਂਦਾ ਵੀ ਜੇ ਇੱਕ ਕਮਰੇ 'ਚ ਬਹਿ ਕੇ ਤੁਸੀਂ ਤਮਾਕੂ ਪੀਂਦੇ ਹੋ ਇੱਕ ਕਮਰੇ 'ਚ, ਤੇ ਤੁਸੀਂ ਉਹਦਾ 14% ਧੂੰਆਂ ਅੰਦਰ ਲੈ ਜਾਂਦੇ ਹੋ, ਪਰ ਜਿਹੜੇ ਤੁਹਾਡੇ ਕੋਲੇ ਬੈਠੇ ਆ ਉਹਦਾ 86% ਧੂੰਆਂ ਉਹ ਲੈ ਜਾਂਦੇ ਨੇ। ਹਾਂ, ਇੱਕ ਹੁੰਦਾ ਐਕਟਿਵ ਸਮੋਕਰ, ਇੱਕ ਹੁੰਦਾ ਪੈਸਿਵ ਸਮੋਕਰ। ਐਕਟਿਵ ਸਮੋਕਰ ਤਾਂ 14% ਲੈਂਦਾ ਪੀ ਕੇ ਤੇ ਬਾਹਰ ਕੱਢਦਾ, ਹਾਂ, ਤੇ ਜਿਹੜੇ ਕੋਲੇ ਬੈਠੇ ਆ ਉਹ ਹੁੰਦੇ ਨੇ ਪੈਸਿਵ ਸਮੋਕਰ, ਉਹ 86% ਧੂੰਆਂ ਆਪਣੇ ਅੰਦਰ ਲੈ ਜਾਂਦੇ ਨੇ।
ਟਸ਼ਨ ਦੇ ਨਾਲ ਸਿਗਰਟ ਫੂਕਦਾ ਹੈ।
ਟੈਸ਼ਨ ਦੇ ਨਾਲ ਬੇਟਾ ਦਫ਼ਤਰ ਦੇ ਵਿੱਚ ਬੈਠੇ ਬੀੜੀਆਂ ਪੀਂਦੇ, ਸਿਗਰਟਾਂ ਪੀਂਦੇ ਨੇ। ਕਲੱਬਾਂ ਵਿੱਚ ਤਾਂ ਕਮਾਲ ਹੈ ਵੀ ਕਲੱਬ ਦੇ ਵਿੱਚ ਕਲੱਬ ਕਲਚਰ ਹੈ ਜਿਹੜੀ, ਉਹ ਸ਼ਰਾਬ, ਬੀੜੀ ਤੇ ਹੁੱਕਾ, ਉਹ ਐਂ ਵੀ ਅਸੀਂ ਹੀ ਧਰਤੀ ਤੇ ਐਡਵਾਂਸ ਆ ਗਏ, ਹੋਰ ਤਾਂ ਕਿਸੇ ਨੂੰ ਖਾਣਾ ਪੀਣਾ ਆਉਂਦਾ ਨਹੀਂ।
ਹੁੱਕਾ।
ਔਰ ਉਹਦੇ ਵਿੱਚ ਬਿਊਰੋਕ੍ਰੇਸੀ ਬੈਠੀ ਹੁੰਦੀ ਹੈ। ਬਿਊਰੋਕ੍ਰੇਸੀ ਜਿਹੜੀ ਹਿੰਦੁਸਤਾਨ ਦੀ ਅਫਸਰਸ਼ਾਹੀ ਜਿਹਨੂੰ ਕਹਿੰਦੇ ਆ, ਉਹ ਸਾਡੀ ਹਰ ਚੀਜ਼ ਦੇ ਉੱਤੇ ਕਲੰਕ ਤੇ ਕੋਹੜ ਬਣ ਗਈ ਹੈ। ਹਾਂ, ਉਹਨਾਂ ਨੂੰ ਕੋਈ ਉਹਨਾਂ ਨੂੰ ਹੈ ਹੀ ਨਹੀਂ ਵੀ ਸਾਡਾ ਮੁਲਕ ਮਰਦਾ, ਬੰਦਾ ਮਰਦਾ, ਦੁੱਖ ਤਕਲੀਫ ਹੈ, ਬਸ ਉਹ ਪੀਂਦੇ ਆ, ਖਾਂਦੇ ਆ, ਹਾਲਾਂਕਿ ਆਪਦੇ ਕੋਲ ਪੈਸਾ ਨਹੀਂ। ਦਰਬਾਰ 'ਚ ਜਦੋਂ ਜਿਹੜੇ ਮੁਲਕ ਦਾ ਰਾਜਾ ਬਾਦਸ਼ਾਹ ਹੁੱਕਾ ਪੀਂਦਾ ਰਵੇ, ਪੀਵੇ, ਤੇ ਪਬਲਿਕ ਨੇ ਤਾਂ ਪੀਣਾ ਹੀ ਹੈ ਨਾ, ਇਹ ਕੁਦਰਤੀ ਗੱਲ ਹੈ। ਪਬਲਿਕ ਜਿਹਾ ਰਾਜਾ ਤੇ ਹੀ ਪਰਜਾ, ਪਬਲਿਕ ਆਪਦੇ ਰਾਜੇ ਦੀਆਂ ਆਦਤਾਂ ਨੂੰ ਧਾਰਨ ਕਰਦੀ ਹੁੰਦੀ ਹੈ, ਇਹ ਵੀ ਪੱਕੀ ਗੱਲ ਹੈ। ਫਿਊਡਲ ਯੁੱਗ ਦੇ ਵਿੱਚ, ਰਾਜਾਸ਼ਾਹੀ ਯੁੱਗ 'ਚ, ਫਿਊਡਲ ਯੁੱਗ, ਰਾਜਾਸ਼ਾਹੀ, ਉਹਨਾਂ ਦੀਆਂ ਜਿਹੜੀਆਂ ਆਦਤਾਂ ਨੇ ਨਾ ਪਬਲਿਕ ਧਾਰਨ ਕਰ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਿਮਰਨਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ ਸੱਤ SAMUNDRO PAAR TV। ਤੇ ਅੱਜ ਅਸੀਂ ਫਿਰ ਤੋਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ bapu balkaur singh ਜੀ ਹੋਣਾ ਨਾਲ, ਜੋ ਕਿ ਆਬਕਾਰੀ ਕਰ ਅਧਿਕਾਰੀ ਵਿਭਾਗ ਦੇ ਰਿਟਾਇਰ ਅਫਸਰ ਨੇ ਤੇ ਇੱਕ ਸਮਾਜਿਕ ਚਿੰਤਕ ਵੀ ਨੇ। ਤੇ ਇਹਨਾਂ ਨਾਲ ਅਸੀਂ ਜੋ ਨਸ਼ੇ ਇੰਡੀਆ ਦੇ ਅੰਦਰ ਆਏ ਆ, ਕਿੱਥੋਂ ਆਏ ਆ, ਕਿਵੇਂ ਆਏ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਹਾਂ
ਸਰ, ਤੁਹਾਡੇ ਤੋਂ ਮੈਂ ਇਹ ਜਾਣਨਾ ਚਾਹਾਂਗੀ ਕਿ ਇਹ ਜਿਹੜਾ ਤੰਬਾਕੂ ਵਗੈਰਾ ਜਾਂ ਇੱਦਾਂ ਦੇ ਨਸ਼ੇ ਹੈ, ਚਲੋ ਬਾਕੀ ਦੇ ਨਸ਼ੇ ਤੇ ਸੀਗੇ ਪਹਿਲਾਂ, ਤੰਬਾਕੂ ਕਿੱਥੋਂ ਆਇਆ, ਕਿਵੇਂ ਆਇਆ ਭਾਰਤ ਦੇ ਅੰਦਰ?
ਦੇਖੋ ਬੇਟਾ, ਸਭ ਤੋਂ ਪਹਿਲਾਂ ਜਿੱਥੇ ਵਾਸਕੋ ਡੀ ਗਾਮਾ ਆਇਆ ਨਾ 1492 ਚ, ਉਦੋਂ ਤਮਾਕੂ ਨਾਲ ਲੈ ਕੇ ਆਇਆ ਤੇ ਦੱਖਣੀ ਭਾਰਤ ਚ ਬੀਜਤਾ, ਉੱਥੇ ਹੋ ਗਿਆ। ਇਹ ਜਿਹੜਾ ਤਮਾਕੂ ਹੈ ਉੱਤਰੀ ਅਮਰੀਕਾ ਦਾ ਨਹੀਂ, ਦੱਖਣੀ ਅਮਰੀਕਾ ਦਾ ਇਹ ਪੌਦਾ ਹੈ, ਆਪਣੇ ਤਾਂ ਸੀ ਨਹੀਂ। ਇਸ ਕਰਕੇ ਆਪਣੇ ਪੁਰਾਣੀਆਂ ਕਿਤਾਬਾਂ 'ਚ ਇਹਦਾ ਕੋਈ ਨਾਂ ਨਹੀਂ।
ਨਾ ਕੁਰਾਨ 'ਚ, ਨਾ ਵੇਦ 'ਚ, ਨਾ ਗੀਤਾ 'ਚ, ਨਾ ਅੰਜੀਲ 'ਚ, ਕਿਤੇ ਨਹੀਂ, ਪਰ ਗ੍ਰੰਥ ਸਾਹਿਬ 'ਚ ਹੈਗਾ, ਕਿਉਂਕਿ ਉਦੋਂ ਤੱਕ ਤਮਾਕੂ ਆ ਚੁੱਕਿਆ ਸੀ। ਗੁਰੂ ਸਾਹਿਬ ਨੇ ਤਮਾਕੂ ਨੂੰ ਕਿਹਾ ਵੀ ਤਮਾਕੂ ਨਹੀਂ ਪੀਤਾ ਜਾ ਸਕਦਾ, ਇਹ ਕੁਰਹਿਤ ਹੈ, ਠੀਕ ਹੈ ਨਾ, ਮਹਿਸੂਸ ਕਰ ਲਈ ਬਹੁਤ ਵੱਡੀ ਕੁਰਹਿਤ ਹੈ। ਸ਼ਰਾਬ ਨੂੰ ਵੀ ਕੁਰਹਿਤ ਮੰਨਿਆ। ਸੋ ਉਦੋਂ ਇਹ ਤਮਾਕੂ ਆਇਆ, ਵਾਸਕੋ ਡੀ ਗਾਮਾ ਲੈ ਕੇ ਆਇਆ। 1505 ਤੱਕ ਉਹਨਾਂ ਦਾ ਰਾਜ ਕਾਇਮ ਹੋ ਗਿਆ। 1526 ਦੇ ਵਿੱਚ ਬਾਬਰ ਆ ਗਿਆ, ਉਹਨਾਂ ਦਾ ਰਾਜ ਕਾਇਮ ਹੋ ਗਿਆ। ਤੇ 1600, ਰੱਬ ਤੁਹਾਡਾ ਭਲਾ ਕਰੇ, 4 ਤੱਕ ਅਕਬਰ ਜਿਉਂਦਾ ਰਿਹਾ। ਅਕਬਰ ਦਾ ਜਿਹੜਾ ਰਾਜ ਸੀ, ਦਾ richest, the greatest, the mightiest kingdom of the world, ਆਪਣੇ ਜ਼ਮਾਨੇ ਦਾ ਦੁਨੀਆ 'ਚ ਸਭ ਤੋਂ ਵੱਡਾ ਰਾਜ ਸੀ, ਸਭ ਤੋਂ ਅਮੀਰ ਤੇ ਸਭ ਤੋਂ ਮਹਾਨ ਸੀ। ਅਕਬਰ ਹੁੱਕਾ ਪੀਂਦਾ ਸੀ ਬਾਕਾਇਦਾ ਬਹਿ ਕੇ ਦਰਬਾਰ 'ਚ। ਜਦੋਂ ਜਿਹੜੇ ਮੁਲਕ ਦਾ ਰਾਜਾ ਬਾਦਸ਼ਾਹ ਹੁੱਕਾ ਪੀਂਦਾ ਰਵੇ, ਪੀਵੇ, ਤੇ ਪਬਲਿਕ ਨੇ ਤਾਂ ਪੀਣਾ ਹੀ ਹੈ ਨਾ, ਇਹ ਕੁਦਰਤੀ ਗੱਲ ਹੈ। ਪਬਲਿਕ ਜਿਹਾ ਰਾਜਾ ਤੇ ਹੀ ਪਰਜਾ। ਪਬਲਿਕ ਆਪਦੇ ਰਾਜੇ ਦੀਆਂ ਆਦਤਾਂ ਨੂੰ ਧਾਰਨ ਕਰਦੀ ਹੁੰਦੀ ਹੈ, ਇਹ ਵੀ ਪੱਕੀ ਗੱਲ ਹੈ। ਫਿਊਡਲ ਯੁੱਗ ਦੇ ਵਿੱਚ, ਰਾਜਾਸ਼ਾਹੀ ਯੁੱਗ 'ਚ, ਫਿਊਡਲ ਯੁੱਗ, ਰਾਜਾਸ਼ਾਹੀ, ਉਹਨਾਂ ਦੀਆਂ ਜਿਹੜੀਆਂ ਆਦਤਾਂ ਨੇ ਨਾ ਪਬਲਿਕ ਧਾਰਨ ਕਰਦੀ ਹੁੰਦੀ ਹੈ। ਤੇ ਇਸ ਕਰਕੇ ਇਹਦੀਆਂ ਆਦਤਾਂ ਲੋਕਾਂ ਨੇ ਧਾਰਨ ਕਰਨ ਤੇ ਲੋਕਾਂ ਦਾ ਤਮਾਕੂ ਬਹੁਤ ਪ੍ਰਚਲਿਤ ਹੋਇਆ। ਅੱਜ ਦੀ ਘੜੀ ਦੇ ਵਿੱਚ ਵੀ 45 ਕਰੋੜ ਬੰਦਾ 24 ਘੰਟੇ ਜਿਹੜਾ ਰਾਉਂਡ ਦੀ ਕਲੌਕ ਹੈ ਹਿੰਦੁਸਤਾਨ 'ਚ ਤਮਾਕੂ ਪੀਂਦਾ। ਇੱਕ ਬੀੜੀ ਪੀਂਦਾ, ਦੂਜਾ ਲਾ ਲੈਂਦਾ, ਦੂਜਾ ਪੀਂਦਾ, ਤੀਜਾ ਲਾ ਲੈਂਦਾ। ਮਤਲਬ ਇੰਨੀ ਕਿਸੇ ਮੁਲਕ ਦੀ ਬਰਬਾਦੀ ਤੇ ਆਜ਼ਾਦੀ ਨਹੀਂ, ਆਬਾਦੀ ਨਹੀਂ, ਜਿੰਨੀ ਆਪਣੀ ਬੀੜੀਆਂ ਪੀ ਜਾਂਦੇ ਆ ਇਕੱਲੀਆਂ। ਦੂਜੇ ਤਮਾਕੂ ਤਾਂ ਵੱਖਰੇ ਨੇ, ਦੂਜੇ ਨਸ਼ੇ ਵੱਖਰੇ ਨੇ, ਚਰਸ, ਗਾਂਜਾ, ਭੰਗ ਦੇ। ਕੱਲਾ ਤਮਾਕੂ ਆ ਨਾ ਜਿਹੜਾ 24 ਘੰਟੇ 45 ਕਰੋੜ ਤੋਂ ਵੱਧ ਬੰਦੇ ਲਗਾਤਾਰ ਪੀ ਜਾਂਦੇ ਨੇ। ਤੇ ਜਿਹਦਾ 45 ਕਰੋੜ ਤੋਂ ਵੱਧ ਜਿਹੜੀ ਇੰਡਸਟਰੀ ਦਾ 24 ਘੰਟੇ ਖਪਤ ਹੁੰਦੀ ਹੋਵੇ, ਲਾ ਲਓ ਫਿਰ ਉਹਦਾ ਕਿੰਨਾ ਕੁ ਨਫਾ ਹੋਣਾ। ਉਹਦਾ ਨਫਾ ਵੀ ਬਹੁਤ ਜ਼ਿਆਦਾ ਤੇ ਸਿਹਤ ਦੇ ਨੁਕਸਾਨ ਵੀ ਬਹੁਤ ਜ਼ਿਆਦਾ। ਤੇ ਮਤਲਬ ਕਰੋੜਾਂ ਦੇ ਹਿਸਾਬ ਨਾਲ ਬੰਦਿਆਂ ਦੀਆਂ ਮੌਤਾਂ ਹੁੰਦੀਆਂ ਤਮਾਕੂ ਪੀਣ ਨਾਲ। ਔਰ ਕਿਹਾ ਜਾਂਦਾ ਵੀ ਜੇ ਇੱਕ ਕਮਰੇ 'ਚ ਬਹਿ ਕੇ ਤੁਸੀਂ ਤਮਾਕੂ ਪੀਂਦੇ ਹੋ ਇੱਕ ਕਮਰੇ 'ਚ, ਤੇ ਤੁਸੀਂ ਉਹਦਾ 14% ਧੂੰਆਂ ਅੰਦਰ ਲੈ ਜਾਂਦੇ ਹੋ, ਪਰ ਜਿਹੜੇ ਤੁਹਾਡੇ ਕੋਲੇ ਬੈਠੇ ਆ ਉਹਦਾ 86% ਧੂੰਆਂ ਉਹ ਲੈ ਜਾਂਦੇ ਨੇ। ਹਾਂ, ਇੱਕ ਹੁੰਦਾ ਐਕਟਿਵ ਸਮੋਕਰ, ਇੱਕ ਹੁੰਦਾ ਪੈਸਿਵ ਸਮੋਕਰ। ਐਕਟਿਵ ਸਮੋਕਰ ਤਾਂ 14% ਲੈਂਦਾ ਪੀ ਕੇ ਤੇ ਬਾਹਰ ਕੱਢਦਾ, ਹਾਂ। ਤੇ ਜਿਹੜੇ ਕੋਲੇ ਬੈਠੇ ਆ ਉਹ ਹੁੰਦੇ ਨੇ ਪੈਸਿਵ ਸਮੋਕਰ, ਉਹ 86% ਧੂੰਆਂ ਆਪਣੇ ਅੰਦਰ ਲੈ ਜਾਂਦੇ ਨੇ, ਵੀ ਲੈ ਜਾਂਦੇ ਨੇ।
ਉਹ ਨਾ ਚਾਹੁੰਦੇ ਹੋਏ ਵੀ
ਤੇ ਇਸ ਕਰਕੇ ਉਹਨਾਂ ਦਾ ਕੈਂਸਰ ਦੀਆਂ ਸੰਭਾਵਨਾ ਪੀਣ ਵਾਲੇ ਨਾਲੋਂ ਵੀ ਵੱਧ ਬਣ ਜਾਂਦੀਆਂ ਨੇ। ਇਸ ਕਰਕੇ ਜਿਹੜੇ ਟੱਬਰ ਦੇ ਵਿੱਚ ਤਮਾਕੂ ਹੈ ਤੇ ਉਹ ਆਪਣੇ ਘਰੇ ਬਹਿ ਕੇ ਪੀਂਦਾ ਹੈ, ਤੇ ਉਸ ਘਰ ਦੀਆਂ ਔਰਤਾਂ ਨੂੰ ਵੀ ਕੈਂਸਰ ਹੁੰਦਾ ਹੈ, ਬੱਚਿਆਂ ਨੂੰ ਖਾਸ ਤੌਰ ਤੇ, ਔਰਤਾਂ ਨੂੰ ਵੀ ਖਾਸ ਤੌਰ ਤੇ। ਇਸ ਕਰਕੇ ਸਭ ਤੋਂ ਗੰਦੀ ਮਲਾਮਤ ਇਹ ਤਮਾਕੂ ਆਈ ਔਰ ਇਹਦਾ ਫਾਇਦਾ ਚੱਕਿਆ ਕੰਪਨੀਆਂ ਨੇ ਬੀੜੀ, ਸਿਗਰਟ, ਹੈਂ, ਕੀ ਕੀ ਨਾਂ ਲਈਏ ਇਹਨਾਂ ਦਾ, ਤੇ ਖਰਚਾ ਕੁਛ ਵੀ ਨਹੀਂ, ਨਫਾ ਜਿਹੜੀ ਹੈ ਨਾ ਰਾਸ਼ੀ, ਇਹ ਨਹੀਂ ਵੀ 10%, 20% ਦੇ 100%, ਹਜ਼ਾਰਾਂ ਪਰਸੈਂਟ ਤੋਂ ਹਿਸਾਬ ਨਾਲ ਇਹਦਾ ਨਫਾ ਔਰ ਖਰਚਾ ਸਿਫਰ। ਤੁਹਾਨੂੰ ਹੁਣੇ ਹੀ ਦੱਸਦਾ, ਪਿੱਛੇ ਜੇ ਲੁਧਿਆਣੇ ਸ਼ਹਿਰ ਦੇ ਵਿੱਚ
ਅੱਛਾ।
ਜਰਦਾ ਤਮਾਕੂ ਫੜਿਆ ਗਿਆ,
ਅੱਛਾ,
ਕੋਈ ਘੱਟੋ ਘੱਟ 30-35 ਲੱਖ ਦਾ।
ਇੰਨਾ ਜ਼ਿਆਦਾ?
ਹਾਂ, ਉਹਦਾ ਕੋਈ ਬਿੱਲ ਨਹੀਂ, ਕੋਈ ਪਰਚਾ ਨਹੀਂ,
ਅੱਛਾ।
ਤੇ ਉਹਦੇ 28% ਟੈਕਸ ਹੈ GST। ਜਿਹੜੇ ਤੇ 28% GST ਹੈ, ਜਦੋਂ ਉਹਦਾ ਪ੍ਰੋਫਿਟ ਹੁੰਦਾ 30% ਤੋਂ ਘੱਟੋ ਘੱਟ 30% ਉਹਦਾ ਇਨਕਮ ਟੈਕਸ ਲੱਗਦਾ ਆ ਉਹਦੇ ਪ੍ਰੋਫਿਟ ਤੇ, ਤੇ 56% ਦੀ ਚੋਰੀ ਹੋ ਗਈ। ਤੇ ਬੰਦੇ ਦੇ ਕੋਲੇ ਜਿਹਨੇ ਤਮਾਕੂ ਲਿਆਂਦਾ, ਨਾ ਤਾਂ ਉਹਨੇ ਬਿੱਲ ਕਟਵਾ ਕੇ ਲਿਆਂਦਾ, ਤੇ ਜਿਹਨੇ ਅੱਗੇ ਜਿਹਨੂੰ ਦਿੱਤਾ ਨਾ ਉਹਨੂੰ ਬਿੱਲ ਦਿੱਤਾ, ਤੇ ਕਿੱਡੀ ਵੱਡੀ ਚੋਰੀ ਹੈ। ਇਹਦੇ ਤੇ ਟੈਕਸ ਦੀ ਚੋਰੀ ਵੀ ਸਭ ਤੋਂ ਵੱਧ ਤਮਾਕੂ 'ਚ ਹੈ, ਔਰ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਤਮਾਕੂ ਤੇ ਇੰਨੀ ਵੱਡੀ ਚੋਰੀ ਹੈ। ਆਪਾਂ ਕਹਿੰਦੇ ਵੀ ਐਵੇਂ ਗਰੀਬ ਜਿਹਾ ਨਾ ਰੇਹੜੀ ਲਾਈ ਬੈਠਾ ਵਿਚਾਰਾ ਤਮਾਕੂ ਵੇਚਦਾ। ਸਾਰੀਆਂ ਕੰਪਨੀਆਂ ਨੇ ਗਰੀਬ ਦੀ ਰੇਹੜੀ ਲਵਾ ਕੇ ਤਮਾਕੂ, ਜਰਦਾ, ਪਾਨ ਮਸਾਲਾ ਲਾਤਾ, ਔਰ ਤੁਸੀਂ ਵੇਖੋ ਹਰ ਥਾਂ ਤੁਹਾਨੂੰ ਵਿਕਦਾ ਹੋਇਆ। ਬਾਬੇ ਨਾਨਕ ਨੇ ਗਿਰੀ ਚੁਹਾਰੇ ਖਾਂਦੀਆਂ ਤੇ ਮਾਨਣ ਸੇਜੜੀਆਂ ਹੈਂ, ਇਹ ਉਸ ਵਕਤ ਪਾਨ ਮਸਾਲੇ ਖਾਣ ਵਾਲੇ ਨਾ ਬਾਬੇ ਨਾਨਕ ਨੇ ਵੀ ਬਿਆਨ ਕੀਤਾ, ਠੀਕ ਹੈ।
ਮੈਂ ਹਾਂਜੀ,
ਤੇ ਇਹਦਾ ਅਸਰ ਬਹੁਤ ਮਾੜਾ ਸਿਹਤ ਦੇ ਉੱਤੇ, ਤੇ ਜਿਹੜਾ ਪੀਣ ਵਾਲਾ ਉਹਦੀ ਆਰਥਿਕਤਾ ਤੇ, ਤੇ ਉਹਦੀ ਨੈਤਿਕਤਾ ਤੇ, ਤੇ ਇਹ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਪਰ ਇਹਨੂੰ ਪ੍ਰਮੋਟ ਕੀਤਾ ਜਾਂਦਾ ਕਲਾਕਾਰਾਂ ਦੇ ਥਰੂ।
ਮੈਂ ਨਾ ਇਹੀ ਗੱਲ ਕਰਨ ਲੱਗੀ ਸੀਗੀ ਕਿ ਉਹ ਆਪ ਤੇ ਬੜੇ ਫਿੱਟ ਨੇ, ਜਿਮ ਕਰਦੇ ਨੇ, ਪਰ ਤੰਬਾਕੂ ਨੂੰ, ਸਿਗਰਟ ਨੂੰ ਪ੍ਰਮੋਟ ਕਰਦੇ ਨੇ।
ਹਾਂ, ਫਿਰ ਹਾਂ ਹਾਂ ਪ੍ਰਮੋਟ ਕਰਨ ਲਈ ਵੱਡੇ ਵੱਡੇ ਕਲਾਕਾਰ, ਕਲਾਕਾਰਾਂ ਦੇ ਵਿੱਚੋਂ ਵੀ ਲੜਕੀਆਂ ਕਲਾਕਾਰ ਵੀ, ਉਹ ਜਦੋਂ ਉਹਨਾਂ ਸੂਟਾ ਲਾ ਕੇ ਸਵਰਲਿੰਗ ਕਰਦੇ ਕੱਢਦੀਆਂ ਤੇ ਬੰਦਾ ਕਹਿੰਦਾ ਵੀ ਕਮਾਲ ਹੈ, ਤਮਾਕੂ ਤਾਂ ਪੀ ਲੈਣਾ ਚਾਹੀਦਾ। ਕਰੋੜਾਂਪਤੀ ਕਲਾਕਾਰਾਂ ਨੂੰ ਤਮਾਕੂ ਦੀ ਸਿਗਰਟ ਨਾਲ ਐਡਵਰਟਾਈਜ਼ਮੈਂਟ ਵੈਲਿਊ ਦੇ ਲਈ ਵਰਤ ਕੇ ਤੇ ਉਹ ਅਰਬਾਂ ਰੁਪਈਆ ਕਮਾਉਂਦੇ ਨੇ ਇਹ। ਤੇ ਜਿਹੜਾ ਇਹਦਾ ਵਿਚਾਰਾ ਐਡਵਰਟਾਈਜ਼ਮੈਂਟ ਕਰਦਾ ਕਲਾਕਾਰ, ਉਹ ਵੀ ਫਿਰ ਮਰਦਾ ਉਸੇ ਹੀ ਕੈਂਸਰ ਨਾਲ, ਉਸੇ ਬਿਮਾਰੀ ਨਾਲ। ਲੋਕਾਂ ਦੀ ਸਿਹਤ ਨਾਲ, ਉਹਨਾਂ ਦੀ ਮੌਤ ਨਾਲ ਵਪਾਰੀ ਨੂੰ ਕੋਈ ਫਰਕ ਨਹੀਂ ਪੈਂਦਾ। ਹਾਂ, ਜਿੰਨੀਆਂ ਲੋਕਾਂ ਦੇ ਵਿੱਚ ਬਿਮਾਰੀਆਂ ਹੋਣ, ਝਗੜੇ ਹੋਣ, ਚਿੰਤਾ ਹੋਵੇ, ਰਾਜ ਕਰਦਾ ਸ਼੍ਰੇਣੀ ਨਹੀਂ, ਉਨੀ ਮੌਜ ਹੁੰਦੀ ਹੈ ਤੇ ਉਹਨੂੰ ਕੋਈ ਚਿੰਤਾ ਨਹੀਂ ਹੁੰਦੀ। ਇਸ ਕਰਕੇ ਜਾਗਣਾ ਬੰਦੇ ਨੂੰ ਪਊ ਵੀ ਮੈਂ ਤਮਾਕੂ ਪੀਣਾ ਕਿ ਨਹੀਂ। ਜੇ ਨਾ ਜਾਗੇ ਤੇ ਫਿਰ ਹਰ ਪ੍ਰਕਾਰ ਦੀ ਬਿਮਾਰੀ ਲਈ ਤਿਆਰ ਰਵੇ ਭਾਈ, ਆਪ ਜ਼ਿੰਮੇਵਾਰ ਨਾ ਬਣਨ। ਮੇਰੀ ਬੇਨਤੀ ਹੈ ਕਿ ਇਹਨੂੰ ਸਮਝੋ, ਇਹਨੂੰ ਤਿਆਗੋ, ਇਹਦਾ ਕੋਈ ਮਤਲਬ ਨਹੀਂ ਜ਼ਿੰਦਗੀ 'ਚ ਲਿਆਉਣ ਦਾ।
ਹੋਰ ਇਹ ਤੋਂ ਵੱਧ ਆਪਾਂ ਕੀ ਕਹਿ ਸਕਦੇ ਹਾਂ? ਹਾਂ,
ਹੋਰ ਇਸ ਤੋਂ ਬਾਅਦ ਅਸੀਂ ਹੁਣ ਕੀ ਕਹਿ ਸਕਦੇ ਹਾਂ? ਇਹ ਤੇ ਹੁਣ ਅੱਗੇ ਸੋਚ ਹੈ ਲੋਕਾਂ ਦੀ ਕਿ ਸਮਝਾਉਣਾ ਫਰਜ਼ ਹੁੰਦਾ ਹੈ, ਸਮਝਣਾ ਨਾ ਸਮਝਣਾ ਉਹਨਾਂ ਦੇ ਹੱਥ ਹੁੰਦਾ ਹੈ।
ਸਮਝਾਉਣਾ ਫਰਜ਼ ਹੈ, ਉਹ ਆਪਣੀ ਮਰਜ਼ੀ, ਉਹਨਾਂ ਦੀ ਆਪਣੀ ਮਰਜ਼ੀ ਹੈ, ਸਮਝਣ ਵਾਲੇ ਦੀ ਮਰਜ਼ੀ ਹੈ ਵੀ ਮੈਂ ਸਮਝਾਂ ਜਾਂ ਨਾ ਸਮਝਾਂ।
ਹਾਂਜੀ।
ਜੇ ਉਹਨੂੰ ਲੱਗੇ ਮੈਨੂੰ ਬੀੜੀ ਪੀਣ ਨਾਲ ਮੇਰਾ ਵਿਗੜਦਾ ਕੁਛ ਨਹੀਂ, ਉਹ ਲਾਜ਼ਮੀ ਪੀਊਗਾ।
ਅੱਜ ਕੱਲ੍ਹ ਦੇਖਿਆ, ਰੋਡ ਸਾਈਡ ਆਪਾਂ ਦੇਖੀਏ ਨਾ, ਬਾਈਕ ਦੇ ਉੱਤੇ ਬੰਦਾ ਬੈਠਾ ਹੁੰਦਾ, ਸਿਗਰਟ ਫੂਕਦਾ ਹੁੰਦਾ, ਬੜਾ ਨਾ ਟਸ਼ਨ ਦੇ ਨਾਲ ਸਿਗਰਟ ਫੂਕਦਾ।
ਬੀੜੀ ਲੱਗੀ ਹੁੰਦੀ ਬੇਟਾ, ਫੂਕਦਾ ਹੈ ਟੈਸ਼ਨ ਦੇ ਨਾਲ ਬੇਟਾ। ਦਫ਼ਤਰ ਦੇ ਵਿੱਚ ਬੈਠੇ ਬੀੜੀਆਂ ਪੀਂਦੇ, ਸਿਗਰਟਾਂ ਪੀਂਦੇ ਨੇ।
ਹਾਂ,
ਕਲੱਬਾਂ ਵਿੱਚ ਤਾਂ ਕਮਾਲ ਹੈ ਵੀ, ਕਲੱਬ ਦੇ ਵਿੱਚ ਕਲੱਬ ਕਲਚਰ ਹੈ ਜਿਹੜੀ, ਉਹ ਸ਼ਰਾਬ, ਬੀੜੀ ਤੇ ਹੁੱਕਾ, ਉਹ ਐਂ ਵੀ ਅਸੀਂ ਹੀ ਧਰਤੀ ਤੇ ਐਡਵਾਂਸ ਆ ਗਏ, ਹੋਰ ਤਾਂ ਕਿਸੇ ਨੂੰ ਖਾਣਾ ਪੀਣਾ ਆਉਂਦਾ ਨਹੀਂ।
ਉਹ ਤਾਂ ਓਪਨ ਹੈ। ਹੁੱਕਾ।
ਔਰ ਉਹਦੇ ਵਿੱਚ ਬਿਊਰੋਕ੍ਰੇਸੀ ਬੈਠੀ ਹੁੰਦੀ ਹੈ। ਬਿਊਰੋਕ੍ਰੇਸੀ ਜਿਹੜੀ ਹਿੰਦੁਸਤਾਨ ਦੀ ਅਫਸਰਸ਼ਾਹੀ ਜਿਹਨੂੰ ਕਹਿੰਦੇ ਆ, ਉਹ ਸਾਡੀ ਹਰ ਚੀਜ਼ ਦੇ ਉੱਤੇ ਕਲੰਕ ਤੇ ਕੋਹੜ ਬਣ ਗਈ ਆ।
ਹਾਂਜੀ। ਅੱਛਾ।
ਹਾਂ, ਉਹਨਾਂ ਨੂੰ ਕੋਈ ਉਹਨਾਂ ਨੂੰ ਹੈ ਹੀ ਨਹੀਂ ਵੀ ਸਾਡਾ ਮੁਲਕ ਮਰਦਾ, ਬੰਦਾ ਮਰਦਾ, ਦੁੱਖ ਤਕਲੀਫ ਹੈ।
ਹਾਂ। ਹੂੰ
ਬਸ ਉਹ ਪੀਂਦੇ ਆ, ਖਾਂਦੇ ਆ, ਹਾਲਾਂਕਿ ਆਪਦੇ ਕੋਲੋਂ ਪੈਸਾ ਨਹੀਂ ਲਾਉਂਦੇ।
ਹੂੰ।
ਕੋਈ ਵੀ ਅਫਸਰ ਜਦੋਂ ਸਿਗਰਟ ਪੀਂਦਾ, ਕੋਲੋਂ ਪੈਸਾ ਨਹੀਂ ਲਾਉਂਦਾ, ਮੰਗ ਕੇ ਪੀਂਦਾ, ਵਪਾਰੀ ਕੋਲੇ ਪਿਆ ਮੰਗਵਾਉਂਦੇ ਆ।
ਨਹੀਂ ਲਾਉਂਦੇ, ਮੰਗਵਾਉਂਦੇ ਐ, ਮੰਗਵਾਉਂਦੇ।
ਜਿਹੜੇ ਦਾ ਮੰਗਵਾਉਂਦੇ ਆ, ਵਿਚਾਰਾ ਆਪਦੇ ਕੋਲੋਂ ਪੈਸੇ ਖਰਚ ਕੇ ਆ ਜਾਂਦੇ, ਉਹਨੂੰ ਇਹ ਵੀ ਨਹੀਂ ਕਹਿੰਦੇ ਕਾਕਾ ਤੇਰੇ ਕਿੰਨੇ ਪੈਸੇ ਲੱਗੇ ਆ।
ਹਾਂ,
ਇਸ ਕਰਕੇ ਇਹਨਾਂ ਸਾਰਿਆਂ ਤੋਂ ਚੇਤਨਾ ਜਿਹੜੀ ਹੈ ਨਾ, ਲੋਕ ਚੇਤਨਾ ਆਉਣ, ਜਿਹੜੇ ਚਿੰਤਕ ਨੇ ਉਹ ਚੇਤਨਾ ਚਾਹਣ, ਕਲਾਕਾਰ ਚੇਤਨਾ ਚਾਹਣ, ਲਿਖਾਰੀ ਚੇਤਨਾ ਚ ਆਉਣ, ਠੀਕ ਹੈ, ਫੇਰ ਤਾਂ ਭਲਾ ਹੋ ਸਕਦਾ। ਨਹੀਂ ਇਹ ਲੁਟੇਰੇ ਕਿੰਨੀਆਂ ਨਾ ਦਿਨ ਦੂਣੀ ਤੇ ਰਾਤ ਚੌਗਣੀ ਕਰਨਗੇ।
ਪਰ ਨਾ ਇੱਕ ਗੱਲ ਹੈ ਸਰ, ਜਿਹੜੇ ਗੀਤਕਾਰ ਨੇ ਨਾ, ਜਿਹੋ ਜਿਹੇ ਗੀਤ ਬਣਾਉਂਦੇ ਆ ਨਾ, ਯੂਥ ਉਹਨੂੰ ਉਸੇ ਤਰੀਕੇ ਨਾਲ ਹੀ ਫੋਲੋ ਕਰਦਾ ਵੇ।
ਹਾਂ, ਕਰਦਾ ਹੈ, ਕਰਦਾ।
ਤੇ ਜੇ ਇਹ ਗੀਤਕਾਰ ਚਾਹਣ ਤੇ ਜੇ ਦਾਰੂ ਵਾਲੇ ਪਾਸੇ ਆਪਣੇ ਗੀਤਾਂ ਦੇ ਰਾਹੀਂ ਲੈ ਕੇ ਗਏ ਹੈ ਨਾ, ਅਸਲੇ ਵਾਲੇ ਪਾਸੇ ਲੈ ਕੇ ਗਏ ਹੈ, ਤੇ ਚੰਗੇ ਪਾਸੇ ਵੀ ਆਪਣੇ ਗੀਤਾਂ ਦੇ ਰਾਹੀਂ ਯੂਥ ਨੂੰ ਲਿਜਾ ਸਕਦੇ ਨੇ।
ਹਾਂ, ਲਿਜਾ ਸਕਦੇ, ਲਿਜਾ ਸਕਦੇ ਚ ਕੋਈ ਸ਼ੱਕ ਨਹੀਂ। ਜੇ ਜਿਹੜੇ ਕਲਾਕਾਰ ਆ, ਜੇ ਆਪਣਾ ਸਹੀ ਫਰਜ਼ ਅਦਾ ਕਰਨ, ਕਿਸੇ ਦਾ ਮਤਲਬ ਇਹ ਨਾ ਹੱਥ ਠੌਂਕਾ ਬਣ ਕੇ, ਇਸ਼ਤਿਹਾਰਬਾਜ਼ੀ ਦਾ ਨਮੂਨਾ ਬਣ ਕੇ ਨਾ ਜਾਣ, ਤੇ ਫਿਰ ਇਹਨਾਂ ਦੀ ਗੱਲ ਨੂੰ ਆਮ ਯੂਥ, ਆਮ ਲੋਕ ਵੇਖੋ ਉਹਨਾਂ ਨੂੰ ਧਾਰਨ ਤਾਂ ਕਰਦੇ ਆ।
ਹਾਂਜੀ। ਹਾਂ,
ਉਹਨਾਂ ਦੀਆਂ, ਹਾਂ, ਉਹਨਾਂ ਦਾ ਕੱਪੜੇ ਪਾਉਣ ਦਾ ਸਟਾਈਲ, ਉਹਨਾਂ ਦੇ ਖਾਣ ਦਾ ਸਟਾਈਲ, ਉਹਨਾਂ ਦੀ ਹੈਲੋ ਹਾਏ ਹਾਏ ਕਹਿਣ ਦਾ ਸਟਾਈਲ, ਤੇ ਉਹ ਕਰਦੇ ਨੇ।
ਕਰਦੇ ਆ। ਹਾਂ ਹਾਂ ਹਾਂ, ਬਿਲਕੁਲ।
ਤੇ ਜੇ ਇਹਨਾਂ ਦੇ ਕੋਲੇ ਕੋਈ ਮਾੜਾ ਮੋਟਾ ਵੀ ਰੱਬ ਦਾ ਖੌਫ ਹੋਵੇ, ਇਨਸਾਨੀਅਤ ਹੋਵੇ, ਤੇ ਫਿਰ ਮਨੁੱਖਤਾ ਦਾ ਭਲਾ ਵੀ ਹੋ ਸਕਦਾ ਹੈ।
ਹਾਂਜੀ,
ਹਾਂ ਹਾਂ ਹਾਂ,
ਬਿਲਕੁਲ ਹੋ ਸਕਦਾ ਹੈ ਜੇ ਸਾਰੇ ਰਲ ਕੇ ਇਹ ਕੋਸ਼ਿਸ਼ ਕਰਨ ਤੇ ਯੂਥ ਨੂੰ ਜ਼ਰੂਰ ਮਤਲਬ ਗਲਤ ਰਾਹ ਤੋਂ ਸਹੀ ਰਾਹ ਤੇ ਲੈ ਕੇ ਜਾ ਸਕਦੇ ਨੇ ਜੇ ਕੋਸ਼ਿਸ਼ ਕਰਨ। ਸਰਕਾਰ, ਜਿਨ੍ਹਾਂ ਨੂੰ ਲੋਕੀ ਸੁਣਦੇ ਜ਼ਿਆਦਾ ਸੁਣਨਾ ਪਸੰਦ ਕਰਦੇ ਆ, ਜਿਵੇਂ ਲੇਖਕ ਹੋ ਗਏ ਜਿਨ੍ਹਾਂ ਨੂੰ ਪੜ੍ਹਨਾ ਪਸੰਦ ਕਰਦੇ ਆ, ਸਿੰਗਰ, ਫਿਲਮਕਾਰ, ਇਹ ਇਹੋ ਜਿਹੀ ਨਾ ਫਿਲਮਾਂ ਬਣਾਉਣ, ਇਹੋ ਜਿਹੇ ਗਾਣੇ ਬਣਾਉਣ ਕਿ ਨਾ ਸਮਾਜ ਨੂੰ ਨਾ ਇੱਕ ਚੰਗੀ ਸੇਧ ਮਿਲੇ।
ਬੰਦ ਕਰਦੇ ਆ।
ਹਾਂਜੀ।
ਹਾਂਜੀ, ਬਿਲਕੁਲ ਠੀਕ ਹੈ। ਸਮਾਜ ਦੀ ਸਿਹਤ ਹੈ, ਸੇਧ ਦੇਣਾ ਹੀ ਸਭ ਤੋਂ ਵੱਡਾ ਅੱਜ ਦਾ ਧਰਮ ਤੇ ਕਰਮ ਹੈ।
ਹਾਂਜੀ।
ਜਿਹੜਾ ਨਹੀਂ ਦਿੰਦਾ ਤੇ ਮੈਂ ਸਮਝੋ ਮਨੁੱਖਤਾ ਨਾਲ ਗਦਾਰੀ ਕਰਦਾ ਹੈ।
ਗਦਾਰੀ ਕਰ ਰਿਹਾ, ਬਿਲਕੁਲ।
ਹਾਂ,
ਤੇ ਬੜਾ ਕੁਝ ਅੱਛਾ ਸਾਨੂੰ ਸਿੱਖਣ ਨੂੰ ਮਿਲਦਾ bapu balkaur ਜੀ ਤੋਂ, ਤੇ ਇਸ ਤਰ੍ਹਾਂ ਦੀ ਹੋਰ ਬਿਹਤਰੀਨ ਵੀਡੀਓਜ਼ ਦੇਖਣ ਦੇ ਲਈ ਹਮੇਸ਼ਾ ਦੇਖਦੇ ਰਹੋ SAT SAMUNDRO PAAR TV।
ਹੋ ਗਿਆ।